ਆਪਾਂ ਖੜੇ ਆ ਜੀ ਫਤਿਹਗੜ੍ਹ ਚੂੜੀਆਂ ਦੇ ਚੋਪੜਾ ਚੌਂਕ ਤੇ, ਜੋ ਕਿ ਫਤਿਹਗੜ੍ਹ ਚੂੜੀਆਂ ਸ਼ਹਿਰ ਦਾ ਇਸ ਨੂੰ ਦਿਲ ਕਿਹਾ ਜਾਂਦਾ, ਅਤੇ ਬੀਤੀ ਰਾਤ ਇੱਥੇ ਚੋਰਾਂ ਵੱਲੋਂ ਬੇਖੌਫ ਦਲੇਰਾਨਾ ਕਾਰਵਾਈ ਕਰਦਿਆਂ ਕਾਲਾ ਡੇਅਰੀ ਉੱਪਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀਆਂ ਅ, ਤਸਵੀਰਾਂ CCTV ਵਿੱਚ ਅ, ਰਿਕਾਰਡ ਜਿਹੜੀਆਂ ਸਾਫ਼ ਦਿਖਾਈ ਦੇ ਰਹੀਆਂ ਨੇ ਕਿ ਕਿਸ ਤਰ੍ਹਾਂ ਚੋਰ ਅ, ਇੱਥੇ ਆਉਂਦਾ ਹੈ, ਸ਼ਟਰ ਨੂੰ ਇੱਕ ਰੋਡ ਨਾਲ ਤੋੜ ਕੇ ਅੰਦਰ ਦਾਖਲ ਹੁੰਦਾ, ਅੰਦਰ ਦਾਖਲ ਹੋ ਕੇ ਉਹ ਇੱਕ ਤੋੜੇ ਵਿੱਚ ਖੋਇਆ ਅਤੇ ਦੇਸੀ ਘਿਓ ਅਤੇ ਗੱਲੇ ਵਿੱਚੋਂ ਲੱਖਾਂ ਰੁਪਈਆ ਲੈ ਕੇ ਇੱਥੋਂ ਆਰਾਮ ਨਾਲ ਬੜੀ ਦਲੇਰੀ ਨਾਲ ਕਾਰਵਾਈ ਕਰਕੇ ਫਰਾਰ ਹੋ ਜਾਂਦਾ। ਤੁਹਾਨੂੰ ਦੱਸ ਦਈਏ ਕਿ ਅ, ਬੀਤੇ ਕੱਲ ਹੀ ਅ, ਜਿਹੜੀ ਵਾਰਡ ਨੰਬਰ ਅੱਠ ਵਿੱਚ ਚੌਵੀ ਦਸੰਬਰ ਨੂੰ ਚੋਰੀ ਹੋਈ ਸੀ, ਅ, ਬੜੀ ਮੁਸ਼ਕਲ ਅਤੇ ਮੁਸ਼ੱਕਤ ਦੇ ਨਾਲ ਪੁਲਿਸ ਵੱਲੋਂ ਉਹ ਸਾਰੇ ਮੈਟਰ ਨੂੰ ਸੋਲਵ ਆਊਟ ਕੀਤਾ ਗਿਆ ਸੀ। ਉਸ ਤੋਂ ਅਗਲੀ ਰਾਤ ਹੀ ਕਾਲਾ ਡੇਰੀ ਉੱਪਰ ਚੋਰ ਵੱਲੋਂ ਅ, ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇੱਥੋਂ ਜਿਹੜਾ Cash ਹੈ ਉਹ ਤੇ ਹੋਰ ਜਿਹੜਾ ਕੀਮਤੀ ਸਮਾਨ ਹੈ ਉਹ ਉੱਥੋਂ ਲੈ ਕੇ ਫਰਾਰ ਹੋ ਗਏ। ਆਪਾਂ ਇਸ ਵੇਲੇ ਪਹੁੰ- ਪਹੁੰਚੇ ਆ ਉਹਨਾਂ ਦੀ ਅ, ਜੋ ਕਾਲਾ ਡੇਰੀ ਵਾਲੇ ਉਹਨਾਂ ਦੀ ਅ, ਡੇਰੀ ਉੱਪਰ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗਾ, ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ, ਕਿ ਕਿ- ਕਿੰਨਾ ਕੁ ਉਹਨਾਂ ਦਾ ਨੁਕਸਾਨ ਹੋਇਆ।
ਮੈਂ ਸਵੇਰੇ ਆਇਆ, ਸਾਹਮਣੇ ਕਾਊਂਟਰ ਚੁੱਕ ਕੇ ਉਹਨਾਂ ਨੇ ਮੇਰੇ ਥੜੇ ਰੱਖਿਆ ਸੀ ਤੇ ਜਦੋਂ ਮੈਂ ਵੇਖਿਆ ਸ਼ਟਰ ਇੰਨਾ ਤਾਂ ਚੁੱਕਿਆ ਸੀ ਤੇ ਮੈਂ ਮੇਰਾ ਚੋਰੀ ਹੋ ਗਈ ਹੈ। ਉਹ ਮੈਂ ਚੁੱਕਿਆ ਤੇ ਅੰਦਰ ਤੇ ਮੇਰੇ ਗੱਲੇ ਸ- ਚਾਰੇ ਤਾਲੇ ਟੁ- ਟੁੱਟੇ ਸੀ।
ਗੱਲੇ ਦੇ ਵੀ।
ਤੇ ਜਦੋਂ ਮੈਂ ਬਾਅਦ ਚ ਵੇਖਿਆ ਤੇ ਮੇਰੇ ਘਿਓ ਦੇ ਖਾਨੇ ਸਾਰੇ ਖਾਲੀ ਸੀ ਤੇ ਫਰਿੱਜ ਚੋਂ ਵੀ ਉਹਨਾਂ ਘਿਓ ਕੱਢਿਆ, ਮੱਖਣ ਕੱਢਿਆ ਤੇ
ਕੀ ਕੀ ਲੈ ਕੇ ਗਏ?
ਕੋਈ ਕੋਈ ਸਵਾ ਕੁ ਲੱਖ ਰੁਪਈਆ ਨਗਦ ਸੀਗਾ, ਕੋਈ ਸੱਤਰ ਅੱਸੀ ਕਿਲੋ ਘਿਓ ਸੀਗਾ ਡੱਬੇ ਤੇ ਖੁੱਲਾ, ਕੋਈ ਪੰਦਰਾਂ ਵੀਹ ਕਿਲੋ ਮੱਖਣ ਸੀ।
ਟੋਟਲ ਕਿੰਨਾ ਕੁ ਨੁਕਸਾਨ?
ਕੋਈ ਸਵਾ ਦੋ ਢਾਈ ਲੱਖ ਦੇ ਏਰੀਏ ਨੁਕਸਾਨ ਹੋਇਆ। ਲਿਖਾ ਕੇ ਆਏ, ਰਿਪੋਰਟ ਦੇ ਕੇ ਆਏ।
ਆਈ ਪੁਲਿਸ ਦੇ ਕੇ ਚੈੱਕ ਕਰ?
ਪੁਲਿਸ ਦੋ ਬੰਦੇ ਆਏ ਸੀਗੇ।
ਕੀ ਮੰਗ ਕਰਦੇ?
ਮੈਂ ਮੇਰੀ ਮੰਗ ਆ ਵੀ ਉਹ ਚੋਰ ਫੜੇ ਜਾਣ ਤੇ ਉਹਨਾਂ ਨੂੰ ਪੂਰੀ ਸਜ਼ਾ ਦਿੱਤੀ ਜਾਵੇ, ਮੇਰਾ Cash ਵੀ ਵਾਪਸ ਕੀਤਾ ਜਾਵੇ ਤੇ ਮੇਰਾ ਘਿਓ ਵੀ ਵਾਪਸ ਕੀਤਾ ਜਾਵੇ।
ਜੀ, ਬੀਤੀ ਰਾਤ ਅਸੀਂ ਸਾਰੇ ਦੁਕਾਨਦਾਰ ਚੋਪੜਾ ਚੌਂਕ ਤੇ ਖੜੇ ਆ ਜੀ ਤੇ ਬੀਤੀ ਰਾਤ ਸਾਡੇ ਗੁਆਂਢੀ ਕਾਲਾ ਡੇਰੀ ਦੇ ਉੱਤੇ ਚੋਰੀ ਹੋਈ ਆ, ਜਿਹਦੇ ਵਿੱਚ ਸਵਾ ਦੋ ਲੱਖ ਰੁਪਈਆ ਨਗਦ ਲੈ ਗਏ ਤੇ ਸੱਠ ਕਿਲੋ ਘਿਓ ਲੈ ਗਏ ਆ। ਤੇ ਚੋਪੜਾ ਚੌਂਕ ਜਿਹੜਾ ਵਾ ਫਤਿਹਗੜ ਚੂੜੀਆਂ ਦਾ ਦਿਲ ਕਿਹਾ ਜਾਂਦਾ ਵਾ। ਅਸੀਂ ਜਦੋਂ ਸਵੇਰੇ ਆਏ, ਫੋਨ ਆਇਆ ਇਹਨਾਂ ਦਾ ਸ਼ਾਹ ਆਂਦਾ ਕਿ ਚੋਰੀ ਹੋ ਗਈ ਆ। ਆ ਕੇ CCTV ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਵੇਖਿਆ ਕਿ ਇੱਕ ਚੋਰ ਆਇਆ, ਉਹਨੇ ਤਾਲਾ ਤੋੜਿਆ, ਸ਼ਟਰ ਤੋੜਿਆ ਔਰ ਉਹ ਬੇਖੌਫ ਹੋ ਕੇ ਉਹਨੇ ਆਪਣਾ ਸਾਰਾ ਕੰਮ ਕੀਤਾ। CCTV ਕੈਮਰੇ ਤੁਸੀਂ ਚੈੱਕ ਕਰੋਗੇ ਤੇ ਵੀਹ ਮਿੰਟ ਉਹਨੇ ਬੰਦੇ ਨੇ ਅੰਦਰ ਲਾਏ ਆ, ਲਾ ਕੇ ਪੂਰੀ ਰੀਝ ਦੇ ਨਾਲ ਉਹਨੇ ਦੋ ਤੋੜੇ ਘਿਓ ਦੇ ਭਰੇ ਆ, ਸਾਰੇ ਗੱਲੇ ਤੋੜੇ ਆ, ਪੈਸੇ ਅਹ, ਕੱਢ ਕੇ ਖੜੇ ਆ ਔਰ ਉਹ ਉਹਦੀ ਹਰਕਤਾਂ ਤੋਂ ਇਹ ਲੱਗ ਰਿਹਾ ਵੀ ਉਹਨੂੰ ਕਿਸੇ ਕਿਸਮ ਦਾ ਕੋਈ ਖੌਫ ਹੀ ਨਹੀਂ ਹੈਗਾ। ਅੱਗੇ ਅ, ਪੁਲਿਸ ਦੀਆਂ ਗੱਡੀਆਂ ਦੋ ਇੱਥੋਂ ਲੰਘਦੀਆਂ ਹੁੰਦੀਆਂ ਸੀਗੀਆਂ, ਜੋ ਕਿ ਪਿਛਲੇ ਸਮੇਂ ਤੋਂ ਹੁਣ ਨਹੀਂ ਲੰਘ ਰਹੀਆਂ। ਤੇ ਸਾਡੀ ਸਾਰੇ ਦੁਕਾਨਦਾਰਾਂ ਦੀ ਇਹ ਮੰਗ ਆ ਕਿ ਸਾਡੇ ਮ- ਜਾਨ ਮਾਲ ਦੀ ਰੱਖਿਆ ਕੀਤੀ ਜਾਵੇ, ਇੱਥੇ ਪੁਲਿਸ ਦੀ ਗੱਡੀ ਜਿਹੜੀ ਹੈ ਇੱਕ ਤੈਨਾਤ ਕੀਤੀ ਜਾਵੇ ਜਾਂ ਪੀਸੀਆਰ ਦੀ ਟੀਮ ਤੈਨਾਤ ਕੀਤੀ ਜਾਵੇ, ਤਾਂ ਜੋ ਇੱਥੋਂ ਦੇ ਚੋਪੜਾ ਚੌਂਕ ਦੇ ਦੁਕਾਨਦਾਰ ਆ ਨਿਸ਼ਚਿੰਤ ਹੋ ਕੇ ਆਪਣੀਆਂ ਦੁਕਾਨਦਾਰੀਆਂ ਕਰ ਸਕਣ।
ਮੈਂ ਕੁਲਵਿੰਦਰ ਲਾਡੀ ਨਾਂ ਹੈ ਜੀ ਮੇਰਾ। ਅਸੀਂ ਮੇਨ ਬਾਜ਼ਾਰ 'ਚ ਆ, ਲਾਗੇ ਦੇ ਦੁਕਾਨ ਆ ਸਾਡੀ। ਵੇਖੋ ਜੀ, ਇਹ ਰਾਤ ਨੂੰ ਇਹ ਕੰਮ ਜਿਹੜਾ ਆ ਚੰਗਾ ਨਹੀਂ ਲੱਗਦਾ, ਸ਼ਹਿਰਦਾਰੀ ਆ। ਵੇਖੋ, ਇਹ ਬਾਜ਼ਾਰ ਦੇ ਵਿੱਚ ਕੋਈ ਵੀ ਇੱਥੇ ਗਸ਼ਤ ਨਹੀਂ ਕਰਦਾ ਇੱਥੇ ਪੁਲਿਸ ਵਾਲਾ। ਸ਼ਹਿਰਦਾਰ ਦੇ ਵਿੱਚ ਸਾਰੇ ਬਾਜ਼ਾਰ ਕੋ ਪੁੱਛ ਕੇ ਵੇਖ ਲਓ, ਨਾ ਕੋਈ ਦਿਨੇ ਕਰਦਾ, ਨਾ ਕੋਈ ਰਾਤ ਨੂੰ ਕਰਦਾ। ਅਸੀਂ ਕਦੀ ਵੇਖੀ ਨਹੀਂ ਇੱਥੇ ਪੁਲਿਸ ਹੁੰਦੀ ਆ ਕਿ ਨਹੀਂ ਹੁੰਦੀ। ਸਾਰੇ ਬਾਜ਼ਾਰ ਕੇ ਪੁੱਛ ਕੇ ਵੇਖ ਲਓ, ਸ਼ਹਿਰ ਸਾਰੇ ਸ਼ਹਿਰ 'ਚ ਘੁੰਮ ਕੇ ਵੇਖ ਲਓ, ਕਿਤੇ ਨਾਕਾ ਨਹੀਂ ਜੇ ਲੱਗਾ। ਜਿਹੜਾ ਮਰਜ਼ੀ ਕੋਈ ਵਾਰਦਾਤ ਕਰਕੇ ਜਿੱਥੇ ਮਰਜ਼ੀ ਜਾ ਸਕਦਾ ਵਾ। ਠੀਕ ਨਹੀਂ ਗੱਲ? ਇੱਥੇ ਕਿਸੇ ਨੂੰ ਡਰ ਹੀ ਨਹੀਂ ਹੈਗਾ। ਤੇ ਕਿੰਨੀਆਂ ਚੋਰੀਆਂ ਹੁੰਦੀਆਂ ਇੱਥੇ ਫਤਿਹਗੜ੍ਹ 'ਚ, ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ, ਇਹ ਕੌਣ ਭਰੇਗਾ?
ਦੋ ਢਾਈ ਲੱਖ ਦਾ ਘਿਓ ਲੈ ਗਏ।
ਇਹ ਚੌ ਤੁਸੀਂ ਇਹ ਬਾਜ਼ਾਰ ਵਾਲਿਆਂ ਦੁਕਾਨਦਾਰਾਂ ਨੇ ਚੌਕੀਦਾਰ ਨਹੀਂ ਸੀ ਰੱਖਿਆ?
ਚੌਕੀਦਾਰ ਜੀ ਇਹ ਨਹੀਂ ਰੱਖਿਆ ਜੀ।
ਇਹ ਜੀ ਅਹ, ਕਾਲਾ ਡੇਰੀ ਵਾਲਾ ਅਤੇ ਕਾਲਾ ਡੇਰੀ ਵਾਲੇ ਦੇ ਨਾਲ ਲੱਗਦੇ ਉਹਨਾਂ ਦੇ ਗਵਾਂਢੀ ਦੁਕਾਨਦਾਰ, ਜਿਨ੍ਹਾਂ ਦਾ ਕਹਿਣਾ ਹੈ ਕਿ ਬੀਤੀ ਰਾਤ ਜੋ ਚੋਰ ਵੱਲੋਂ ਇੱਥੇ ਕਾਰਵਾਈ ਕੀਤੀ ਗਈ, ਵਾਰਦਾਤ ਕੀਤੀ ਗਈ ਆ, ਇਹ ਬੜੀ ਮੰਦਭਾਗੀ ਕਾਰਵਾਈ ਸੀ ਅਤੇ ਕਾਲਾ ਡੇਰੀ ਵਾਲੇ ਦਾ ਕਾਫੀ ਨੁਕਸਾਨ ਹੋਇਆ। ਉਹਦੇ ਵਿੱਚ ਖੋਇਆ ਤੇ ਦੇਸੀ ਘਿਓ ਤੇ ਨਕਦੀ ਜਿਹੜੀ ਆ ਚੋਰ ਵੱਲੋਂ ਖੜੀ ਗਈ। CCTV ਵਿੱਚ ਵੀ ਉਹਨਾਂ ਨੇ ਤ- ਤਸਵੀਰਾਂ ਦਿਖਾਈਆਂ ਤੇ ਉਹਨਾਂ ਦੀ ਮੰਗ ਹੈ ਕਿ ਇੱਥੇ ਪੁਲਿਸ ਦੀ ਪੈਟਰੋਲਿੰਗ ਹੋਣੀ ਤੇ- ਚਾਹੀਦੀ ਹੈ ਤਾਂ ਜੋ ਚੋਰ ਜਿਹੜੇ ਬੇਖੌਫ ਫਿਰਦੇ ਨੇ ਉਹਨਾਂ ਨੂੰ ਠੱਲ ਪਾਈ ਜਾ ਸਕੇ। ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਹ ਮਾਮਲੇ ਨੂੰ ਪੁਲਿਸ ਟਰੇਸ ਕਰਕੇ ਤੇ ਚੋਰ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਦੇ ਪੈਸੇ ਵਾਪਸ ਕਰਾਏ ਜਾਣ।